ਦੁਨੀਆ ਵਿੱਚ ਅਣਗਿਣਤ ਸ਼ਹੀਦਾਂ ਦਾ ਜ਼ਿਕਰ ਮਿਲਦਾ ਹੈ, ਅਣਗਿਣਤ ਸ਼ਹੀਦ ਹੋਏ ਨੇ ਪੂਰੇ ਸੰਸਾਰ ਦੇ ਅੰਦਰ, ਪਰ ਕੇਵਲ ਤਾਂ ਕੇਵਲ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਐਸੇ ਸ਼ਹੀਦ ਨੇ ਜਿਨ੍ਹਾਂ ਨੂੰ ਸ਼ਹੀਦਾਂ ਦੇ ਸਿਰ ਦਾ ਤਾਜ ਹੋਣ ਦਾ ਮਾਣ ਪ੍ਰਾਪਤ ਹੈ। ਆਪਾਂ ਬਚਨ ਪੜ੍ਹਦੇ ਆ ਨਾ, ਸ਼ਹੀਦਾਂ ਦੇ ਸਿਰ ਤਾਜ, ਅਣਗਿਣਤ ਸ਼ਹੀਦ ਹੋਏ ਨੇ, ਪਰ ਕੇਵਲ ਇਹ ਮਾਣ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਹਿੱਸੇ ਹੈ ਜੋ ਸ਼ਹੀਦਾਂ ਦੇ ਸਿਰ ਦੇ ਤਾਜ ਹਨ। ਸਭ ਤੋਂ ਪਹਿਲਾਂ ਆਪਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦੇ ਜਿਹੜੇ ਮੁੱਢਲੇ ਕਾਰਨ ਨੇ, ਇਹ ਸ਼ਹੀਦੀ ਕਿਉਂ ਹੋਈ, ਉਹਨਾਂ ਕਾਰਨਾਂ ਨੂੰ ਆਪਾਂ ਵਿਚਾਰਾਂਗੇ ਜੋ ਵਿਦਵਾਨਾਂ ਨੇ ਪ੍ਰਮੁੱਖ ਕਾਰਨ ਲਿਖੇ ਨੇ ਸ਼ਹੀਦੀ ਦੇ। ਸਭ ਤੋਂ ਪਹਿਲਾ ਕਾਰਨ ਹੈ ਆਪਣੇ ਵੱਡੇ ਭਰਾ ਪ੍ਰਿਥੀ ਚੰਦ ਦੀ ਵਿਰੋਧਤਾ ਗੁਰਤਾ ਗੱਦੀ ਨੂੰ ਲੈ ਕੇ। ਦੂਜਾ ਕਾਰਨ ਹੈ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜਨਾ ਸੰਗਤ ਦੇ ਕਹਿਣ ਤੇ, ਕਿਉਂਕਿ ਉਹਨੇ ਗਰੂਰ ਵਿੱਚ ਆ ਕੇ, ਹੰਕਾਰ ਵਿੱਚ ਆ ਕੇ ਗੁਰੂ ਨਾਨਕ ਦੇ ਘਰ ਨੂੰ ਜੋ ਮਾੜੇ ਬੋਲ ਬੋਲੇ, ਮਾੜੇ ਬਚਨ ਆਖੇ, ਸਿੱਖ ਸੰਗਤ ਨੇ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੱਸਿਆ ਵੀ ਗੁਰੂ ਨਾਨਕ ਦੇ ਘਰ ਦੀ ਇਹਨੇ ਨਿਰਾਦਰੀ ਕੀਤੀ ਹੈ, ਮਾੜੇ ਬੋਲ ਬੋਲੇ ਹਨ, ਇਹਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਦੂਜਾ ਕਾਰਨ ਇਹ ਹੈ। ਤੀਜਾ ਕਾਰਨ ਹੈ ਸ਼ੇਖ ਅਹਿਮਦ ਸ਼ਾਹ ਸਰਹੰਦੀ, ਇਹ ਬੜਾ ਕੱਟੜ ਹੈ, ਕੱਟੜ ਮੁਸਲਮਾਨ ਹੈ, ਜੋ ਸਾਡੀ ਸਿੱਖੀ ਨੂੰ ਪ੍ਰਫੁੱਲਤ ਹੋਇਆ ਵੇਖਣਾ ਨਹੀਂ ਚਾਹੁੰਦਾ ਸੀ। ਤੇ ਅੱਗੇ ਮੁਰਤਜ਼ਾ ਖਾਨ, ਇਹ ਵੀ ਬਹੁਤ ਕੱਟੜ ਹੈ, ਇਹ ਚਾਹੁੰਦਾ ਸੀ ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰੂ ਜੀ ਨੂੰ ਸਜ਼ਾ ਦਿੱਤੀ ਜਾਏ, ਕਿਉਂਕਿ ਸਤਿਗੁਰੂ ਜੀ ਦਾ ਉਪਦੇਸ਼ ਸੁਣ ਕੇ, ਬਾਣੀ ਸੁਣ ਕੇ ਕੇਵਲ ਹਿੰਦੂ ਹੀ ਨਹੀਂ, ਹੋਰ ਅਨੇਕਾਂ ਮੁਸਲਮਾਨ ਵੀ ਸਤਿਗੁਰੂ ਜੀ ਦੀ ਬਾਣੀ ਤੋਂ ਪ੍ਰਭਾਵਿਤ ਸਨ, ਜੋ ਦਰਬਾਰ ਵਿੱਚ ਆਉਂਦੇ ਬਾਣੀ ਸੁਣਦੇ ਸਨ। ਇਹ ਨਹੀਂ ਚਾਹੁੰਦੇ ਸਨ ਸਤਿਗੁਰੂ ਦੀ ਸੋਭਾ ਵਡਿਆਈ ਇਹਨਾਂ ਕੋਲੋਂ ਬਰਦਾਸ਼ਤ ਨਾ ਹੋਈ। ਉਧਰ ਸਾਧ ਸੰਗਤ ਜੀ ਗੱਲ ਧਿਆਨ ਦਿਓ, ਅਕਬਰ ਨੇ ਪੰਜਾਹ ਵਰੇ ਹਿੰਦੁਸਤਾਨ ਤੇ ਰਾਜ ਕੀਤਾ ਲਗਭਗ। ਇਹ ਬੜਾ ਨਿਰਪੱਖ ਰਾਜਾ ਹੋਇਆ ਹੈ, ਹਰੇਕ ਧਰਮ ਦਾ ਇਹਨੇ ਸਤਿਕਾਰ ਕੀਤਾ ਆਪਣੇ ਰਾਜ ਭਾਗ ਦੇ ਦੌਰਾਨ, ਸਭਨਾਂ ਨੂੰ ਬਰਾਬਰ ਦਾ ਇਹਨੇ ਸਤਿਕਾਰ ਦਿੱਤਾ। ਇੱਥੋਂ ਤੱਕ ਕਈ ਵਾਰ ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਮੱਥਾ ਟੇਕਿਆ ਨੇ, ਨਤਮਸਤਕ ਹੋਇਆ, ਮੋਹਰਾਂ ਭੇਟੀਆਂ ਭੇਟਾ ਇਹਨੇ ਕੀਤੀਆਂ।
ਇਹਦਾ ਪੁੱਤਰ ਹੈ ਸ਼ਹਿਜ਼ਾਦਾ ਸਲੀਮ। ਅਕਬਰ ਬਾਦਸ਼ਾਹ ਲਿਖਦਾ ਹੈ ਕਿ ਇਹਦੇ ਹਾਲਾਤਾਂ ਨੂੰ ਵੇਖ ਕੇ, ਇਹਦੇ ਜੀਵਨ ਨੂੰ ਵੇਖ ਕੇ ਮੈਂ ਹਿੰਦੁਸਤਾਨ ਦੀ ਬਾਦਸ਼ਾਹੀ ਆਪਣੇ ਪੁੱਤਰ ਨੂੰ ਨਹੀਂ ਦੇ ਸਕਦਾ, ਕਿਉਂਕਿ ਇਹ ਸ਼ਰਾਬੀ ਕਬਾਬੀ ਅਯਾਸ਼ੀ ਬੰਦਾ ਹੈ, ਇਹਨੂੰ ਮੈਂ ਹਿੰਦੁਸਤਾਨ ਦਾ ਬਾਦਸ਼ਾਹ ਨਹੀਂ ਬਣਾ ਸਕਦਾ। ਇਹਨੂੰ ਬਾਦਸ਼ਾਹੀ ਨਾ ਦੇ ਕੇ ਮੈਂ ਆਪਣੇ ਪੋਤਰੇ ਨੂੰ ਬਾਦਸ਼ਾਹੀ ਦੇਵਾਂਗਾ। ਜਦੋਂ ਇਸ ਗੱਲ ਦਾ ਪਤਾ ਸ਼ੇਖ ਅਹਿਮਦ ਸ਼ਾਹ ਸਰਹੰਦੀ ਨੂੰ ਲੱਗਿਆ, ਮੁਰਤਜ਼ਾ ਖਾਨ ਨੂੰ ਲੱਗਿਆ, ਜੋ ਅਕਬਰ ਦੇ ਬੜੇ ਨੇੜੇ ਸਨ। ਅਕਬਰ ਇਹਨਾਂ ਦੇ ਕਹਿਣੇ ਵਿੱਚ ਨਹੀਂ ਆਉਂਦਾ ਸੀ। ਪਹਿਲਾਂ ਹੀ ਅਰਜ਼ ਕੀਤੀ, ਉਹ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਸੀ। ਪੰਜਾਹ ਵਰ੍ਹੇ ਉਹਨੇ ਰਾਜ ਕੀਤਾ ਹੈ। ਉਹ ਕਈ ਵਾਰ ਆ ਕੇ ਨਤਮਸਤਕ ਹੋ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਬਾਣੀ ਸੁਣ ਚੁੱਕਿਆ ਸੀ। ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਜੋ ਗ੍ਰੰਥ ਹੈ ਇਹ ਸਾਂਝਾ ਹੈ, ਸਮੁੱਚੀ ਮਨੁੱਖਤਾਈ ਵਾਸਤੇ ਹੈ, ਉਪਦੇਸ਼ ਸਾਂਝਾ ਹੈ। ਇੱਥੇ ਬਚਨ ਵੀ ਆਪਾਂ ਪੜ੍ਹਦੇ ਹਾਂ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ। ਉਹਨੂੰ ਪਤਾ ਲੱਗ ਗਿਆ ਸੀ ਵੀ ਇੱਥੇ ਹਰੇਕ ਧਰਮ ਦਾ ਸਤਿਕਾਰ ਹੈ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਹੁਣ ਇਹ ਦੋਨੋਂ ਵਿਰੋਧੀ ਸ਼ਹਿਜ਼ਾਦੇ ਸਲੀਮ ਨੂੰ ਮਿਲਦੇ ਨੇ, ਗੱਲ ਧਿਆਨ ਦਿਓ। ਉਹਨੂੰ ਜਾ ਕੇ ਆਖਦੇ ਨੇ, ਤੈਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ ਵੀ ਤੈਨੂੰ ਬਾਦਸ਼ਾਹੀ ਨਹੀਂ ਮਿਲਣੀ, ਤੇਰਾ ਪਿਓ ਅਕਬਰ ਤੈਨੂੰ ਤਖਤ ਤੇ ਕਦੇ ਨਹੀਂ ਬਿਠਾਏਗਾ, ਅਸੀਂ ਤੈਨੂੰ ਤਖਤ ਦਵਾ ਸਕਦੇ ਹਾਂ, ਹਿੰਦੁਸਤਾਨ ਦਾ ਤੈਨੂੰ ਬਾਦਸ਼ਾਹ ਬਣਾ ਸਕਦੇ ਹਾਂ, ਪਰ ਸਾਡੀਆਂ ਕੁਝ ਸ਼ਰਤਾਂ ਨੇ, ਤੈਨੂੰ ਮੰਨਣੀਆਂ ਪੈਣੀਆਂ ਨੇ। ਹੁਣ ਬਾਦਸ਼ਾਹੀ ਦੇ ਲਾਲ ਵਿੱਚ ਲਾਲਚ ਵਿੱਚ ਆ ਕੇ ਸਲੀਮ ਨੇ ਹਾਂ ਕਰ ਦਿੱਤੀ। ਇਹਨਾਂ ਸਾਰੇ ਵਿਰੋਧੀਆਂ ਨੇ ਕੀ ਕੀਤਾ, ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ ਵੀ ਥੋੜਾ ਥੋੜਾ ਜ਼ਹਿਰ ਖਾਣੇ ਵਿੱਚ ਮਿਲਾ ਕੇ ਅਕਬਰ ਨੂੰ ਦੇਣਾ ਸ਼ੁਰੂ ਕਰ ਦਿੱਤਾ। ਥੋੜਾ ਥੋੜਾ ਜ਼ਹਿਰ, ਵੀ ਇੱਕਦਮ ਮਰੇ ਨਾ, ਪਰ ਸਰੀਰ ਉਹਦਾ ਕਮਜ਼ੋਰ ਹੋ ਜੇ। ਹੁਣ ਇਹ ਜਿਹੜਾ ਜ਼ਹਿਰ ਹੈ ਇਹ ਮਹੀਨੇ ਬੱਧੀ ਚੱਲਦਾ ਰਿਹਾ, ਥੋੜਾ ਥੋੜਾ ਉਹਨੂੰ ਜ਼ਹਿਰ ਖਾਣੇ 'ਚ ਪਾ ਕੇ ਦਿੰਦੇ। ਉਹਨੂੰ ਨਹੀਂ ਪਤਾ ਸੀ ਵੀ ਮੇਰਾ ਆਪਣਾ ਹੀ ਪੁੱਤਰ ਵਿਰੋਧੀਆਂ ਦੇ ਨਾਲ ਮਿਲ ਕੇ ਮੈਨੂੰ ਮਾਰਨ ਤੇ ਤੁਲਿਆ, ਉਹ ਅਣਜਾਣ ਸੀ। ਆਖਰ ਸਮਾਂ ਪਾ ਕੇ ਜਦੋਂ ਇੰਨਾ ਨਿਰਬਲ ਹੋ ਗਿਆ, ਸਰੀਰ ਕਰਕੇ ਜਦੋਂ ਉੱਠਣ ਬਹਿਣ ਵਿੱਚ ਅਸਮਰਥ ਹੋ ਗਿਆ, ਮੁਰਤਜ਼ਾ ਖਾਨ, ਸ਼ੇਖ ਅਹਿਮਦ ਸ਼ਾਹ ਸਰਹੰਦੀ, ਇਹਨਾਂ ਨੇ ਸ਼ਹਿਜ਼ਾਦਾ ਸਲੀਮ ਨੂੰ ਤਖਤ ਤੇ ਬਿਠਾ ਕੇ ਬਿਨਾਂ ਉਹਦੇ ਮਸ਼ਵਰੇ ਸਲਾਹ ਕੀਤਿਆਂ ਬਗੈਰ ਹਿੰਦੁਸਤਾਨ ਦਾ ਨੂੰ ਬਾਦਸ਼ਾਹ ਬਣਾ ਦਿੱਤਾ।
ਇਹ ਜਦੋਂ ਸਲੀਮ ਤਖਤ ਤੇ ਬੈਠਾ, ਬਹਿੰਦੇ ਸੰਦਾਰ ਇਹਨੇ ਆਪਣਾ ਨਾਮ ਬਦਲਿਆ, ਇਹਨੇ ਆਪਣਾ ਨਾਮ ਰੱਖਿਆ ਜਹਾਂਗੀਰ। ਜਹਾਂ ਸੰਸਾਰ, ਗੀਰ ਤੋਂ ਭਾਵ ਹੈ ਮੁੱਠੀ, ਵੀ ਹੁਣ ਸਾਰਾ ਹੀ ਹਿੰਦੁਸਤਾਨ ਮੇਰੀ ਮੁੱਠੀ ਵਿੱਚ ਹੈ। ਇਹਨੇ ਆਪਣਾ ਨਾਮ ਬਦਲਿਆ। ਪਹਿਲਾਂ ਹੀ ਅਰਜ਼ ਕੀਤੀ ਹੈ ਵੀ ਪਿਓ ਇਹਨੂੰ ਤਖਤ ਤੇ ਨਹੀਂ ਬਿਠਾਉਣਾ ਚਾਹੁੰਦਾ ਸੀ, ਪਰ ਵਿਰੋਧੀਆਂ ਦੇ ਨਾਲ ਮਿਲ ਕੇ ਤਖਤ ਤੇ ਬਹਿ ਗਿਆ। ਉਹਨਾਂ ਨੇ ਆਪਣਾ ਵਾਅਦਾ ਪੂਰਾ ਕਰ ਦਿੱਤਾ। ਹੁਣ ਸ਼ੇਖ ਅਹਿਮਦ ਸ਼ਾਹ ਸਰਹੰਦੀ ਤੇ ਮੁਰਤਜ਼ਾ ਖਾਨ ਨੂੰ ਮਿਲਦੇ ਨੇ, ਕਹਿੰਦੇ ਹੁਣ ਸਾਡੀਆਂ ਜੋ ਸ਼ਰਤਾਂ ਨੇ ਉਹ ਤੂੰ ਮੰਨ, ਅਸੀਂ ਤੈਨੂੰ ਤਖਤ ਤੇ ਬਿਠਾ ਦਿੱਤਾ ਹੈ, ਤੈਨੂੰ ਬਾਦਸ਼ਾਹੀ ਦਵਾ ਦਿੱਤੀ ਹੈ। ਕਹਿੰਦਾ ਦੱਸੋ। ਉਹਦੇ ਇਹਨਾਂ ਨੇ ਕੰਨ ਭਰੇ ਵੀ ਸਿੱਖਾਂ ਦਾ ਜੋ ਪੰਜਵਾਂ ਗੁਰੂ ਹੈ, ਉਹ ਜਿੱਥੇ ਹਿੰਦੂਆਂ ਨੂੰ ਉਹਨੇ ਆਪਣੇ ਨਾਲ ਜੋੜਿਆ, ਉੱਥੇ ਸਾਡੇ ਭੋਲੇ ਭਾਲੇ ਜਿਹੜੇ ਮੁਸਲਮਾਨ ਨੇ ਉਹ ਵੀ ਉਹਦੇ ਨਾਲ ਜੁੜ ਰਹੇ ਨੇ। ਸਾਡਾ ਮੁਸਲਮਾਨੀ ਧਰਮ ਖਤਰੇ ਵਿੱਚ ਹੈ, ਇਹਨਾਂ ਨੂੰ ਸਜ਼ਾ ਦਿੱਤੀ ਜਾਏ। ਹੁਣ ਜਦੋਂ ਇਹ ਦੋ ਵਿਰੋਧੀ ਉਹਦੇ ਕੰਨ ਰੋਜ਼ ਇਹਨਾਂ ਨੇ ਭਰਨੇ ਸ਼ੁਰੂ ਕਰ ਦਿੱਤੇ, ਹੁਣ ਗੁਰੂ ਅਰਜਨ ਦੇਵ ਮਹਾਰਾਜ ਦੇ ਵੱਡੇ ਭਰਾ ਪ੍ਰਿਥੀ ਚੰਦ ਨੂੰ ਵੀ ਮੌਕਾ ਮਿਲ ਗਿਆ, ਕਿਉਂਕਿ ਉਹ ਵੱਡਾ ਸੀ, ਉਹ ਇਹ ਸਮਝਦਾ ਸੀ ਵੀ ਗੁਰਿਆਈ ਤੇ ਮੇਰਾ ਹੱਕ ਹੈ, ਮੈਂ ਘਰ ਵਿੱਚ ਵੱਡਾ। ਪਰ ਉਹਨੂੰ ਇਹ ਨਹੀਂ ਪਤਾ ਸੀ ਵੀ ਜਿਹੜੀ ਜੋਤ ਹੈ ਗੁਰਿਆਈ ਦੀ, ਇਹ ਧੁਰ ਤੋਂ ਹੀ ਹੈ, ਧੁਰ ਤੋਂ ਹੀ ਪਰਮਾਤਮਾ ਵੱਲੋਂ ਜਿਹਦੇ ਅੰਦਰ ਟਿਕਣੀ ਹੈ ਉਹਦੇ ਅੰਦਰ ਟਿਕਦੀ ਹੈ। ਇਹ ਕਿਸੇ ਦੀ ਨਿੱਜੀ ਮਲਕੀਅਤ ਨਹੀਂ ਸੀ, ਪਰ ਉਹ ਇਸ ਗੱਲ ਨੂੰ ਸਮਝਦਾ ਨਹੀਂ ਸੀ, ਆਪਣਾ ਹੱਕ ਸਮਝਦਾ ਸੀ। ਉਹਨੂੰ ਲੱਗਦਾ ਸੀ ਵੀ ਮੇਰਾ ਹੱਕ ਗੁਰੂ ਅਰਜਨ ਦੇਵ ਮਹਾਰਾਜ ਨੇ ਖੋਹ ਲਿਆ, ਇਹ ਗੁਰੂ ਬਣ ਬੈਠੇ ਨੇ, ਗੁਰੂ ਬਣਨ ਦਾ ਹੱਕ ਮੇਰਾ। ਇਹ ਵੀ ਜਹਾਂਗੀਰ ਕੋਲ ਪਹੁੰਚਿਆ, ਵੱਡਾ ਭਰਾ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਇਹ ਵੀ ਜਾ ਕੇ ਫਰਿਆਦ ਲੈ ਕੇ ਆਖਦਾ ਹੈ ਵੀ ਮੇਰੇ ਨਾਲ ਵੀ ਅਨਿਆਏ ਹੋਇਆ, ਤੁਹਾਡੇ ਪਿਤਾ ਨੇ ਮੇਰੀ ਗੱਲ ਨਹੀਂ ਸੁਣੀ, ਅਕਬਰ ਕੋਲ ਵੀ ਕਈ ਵਾਰ ਗਿਆ ਹੈ, ਪਰ ਮੈਨੂੰ ਯਕੀਨ ਹੈ ਤੁਸੀਂ ਮੇਰੀ ਗੱਲ ਮੰਨੋਗੇ, ਮੈਨੂੰ ਮੇਰਾ ਹੱਕ ਦਿਵਾਓ, ਗੁਰਤੱਕ ਗੱਦੀ ਤੇ ਮੇਰਾ ਹੱਕ ਹੈ, ਗੁਰੂ ਮੈਂ ਆ, ਮੈਂ ਘਰ ਵਿੱਚ ਵੱਡਾ, ਮੇਰੇ ਨਾਲ ਹੇਰਾ ਫੇਰੀ ਹੋਈ ਹੈ, ਮੇਰੇ ਨਾਲ ਧੋਖਾ ਹੋਇਆ ਹੈ। ਤਿੰਨ ਹੋ ਗਏ। ਇਹ ਤਿੰਨੋਂ ਜਣੇ ਜਹਾਂਗੀਰ ਦੇ ਕੰਨ ਭਰਦੇ ਨੇ। ਜਿਹੜਾ ਇੱਕ ਚੌਥਾ ਕਾਰਨ ਹੈ, ਚੰਦੂ ਜੋ ਕਿ ਜਹਾਂਗੀਰ ਦੇ ਰਾਜ ਭਾਗ ਵਿੱਚ ਦੀਵਾਨ ਸੀ, ਚੰਗੇ ਅਹੁਦੇ ਤੇ ਸੀ, ਨੌਕਰੀ ਕਰਦਾ ਸੀ। ਉਹਨਾਂ ਸਮੇਂ ਵਿੱਚ ਜਿਹੜਾ ਰਿਸ਼ਤਾ ਹੈ ਉਹ ਨਾਈ ਅਹਿਲਕਾਰ ਹੀ ਤੈਅ ਕਰਿਆ ਕਰਦੇ ਸਨ ਜਾ ਕੇ। ਇਹਨੇ ਆਖਿਆ ਮੇਰੀ ਲੜਕੀ ਜਵਾਨ ਹੋਈ ਹੈ ਤਾਂ ਕਿਤੇ ਨਾ ਕਿਤੇ ਰਿਸ਼ਤਾ ਲੱਭ ਕੇ ਆਓ, ਪਰ ਯਾਦ ਰੱਖਿਓ ਜਿਹੜਾ ਵਰ ਹੈ ਉਹ ਸੁੰਦਰ ਸੁਸ਼ੀਲ ਹੋਵੇ, ਘਰ ਚੰਗਾ ਹੋਵੇ, ਮੇਰੀ ਹੈਸੀਅਤ ਦਾ ਹੋਵੇ। ਗੱਲ ਧਿਆਨ ਦਿਓ, ਕਿਉਂਕਿ ਚੰਗੇ ਰੁਤਬੇ ਤੇ ਸੀ, ਚੰਗੇ ਅਹੁਦੇ ਤੇ ਸੀ, ਵੀ ਜਿਹੜਾ ਵੀ ਘਰ ਲੱਭੋਗੇ ਮੇਰੇ ਬਰਾਬਰ ਦਾ ਹੋਵੇ, ਉਹਨਾਂ ਦੀ ਹੈਸੀਅਤ ਮੇਰੇ ਬਰਾਬਰ ਹੋਣੀ ਚਾਹੀਦੀ ਹੈ।
ਹੁਣ ਜਿਹੜੇ ਇਹਦੇ ਭੇਜੇ ਹੋਏ ਅਹਿਲਕਾਰ ਸਨ, ਉਹਨਾਂ ਨੇ ਸਾਰੇ ਹਿੰਦੁਸਤਾਨ ਵਿੱਚ ਲਗਭਗ ਵਰ ਲੱਭਣਾ ਸ਼ੁਰੂ ਕੀਤਾ। ਆਖਰ ਲੱਭਦੇ ਲੱਭਦੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਦਰਬਾਰ ਵਿੱਚ ਪਹੁੰਚੇ ਨਾ, ਜਾ ਕੇ ਵੇਖਿਆ ਕਿ ਦੀਵਾਨ ਸਜਿਆ, ਗੁਰੂ ਅਰਜਨ ਦੇਵ ਮਹਾਰਾਜ ਤਖਤ ਤੇ ਬੈਠੇ ਨੇ, ਹਜ਼ਾਰਾਂ ਦੀ ਗਿਣਤੀ ਸੰਗਤ ਅੱਗੇ ਬੈਠੀ ਹੈ, ਕੀਮਤੀ ਭੇਟਾਵਾਂ ਸਤਿਗੁਰੂ ਜੀ ਨੂੰ ਅਰਪਣ ਸੰਗਤਾਂ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਇਹਨਾਂ ਨੇ ਆਪਣੇ ਮਨ ਅੰਦਰ ਨਿਰਣਾ ਕਰ ਲਿਆ ਵੀ ਬਾਦਸ਼ਾਹ ਜਹਾਂਗੀਰ ਤੋਂ ਵੀ ਜ਼ਿਆਦਾ ਇਹਨਾਂ ਦਾ ਰੁਤਬਾ ਹੈ, ਲੋਕ ਝੁੱਕ ਕੇ ਨਮਸਕਾਰਾਂ ਕਰਦੇ ਨੇ, ਰੂਹਾਨੀ ਗੁਰੂ ਨੇ। ਪਰ ਗੱਲ ਇਹ ਸੀ ਵੀ ਹੁਣ ਲੜਕਾ ਵੇਖਿਆ ਜਾਏ, ਵਰ ਵੇਖਿਆ ਜਾਏ। ਜਦੋਂ ਇਹਨਾਂ ਨੇ ਹਰਗੋਬਿੰਦ ਪਾਤਸ਼ਾਹ ਜੀ ਨੂੰ ਵੇਖਿਆ, ਉੱਚਾ ਲੰਮਾ ਕੱਦ, ਬੜਾ ਸੁੰਦਰ ਸਵਰੂਪ ਚਿਹਰਾ, ਇਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਆਖਿਆ, ਅਸੀਂ ਚੰਦੂ ਦੀ ਲੜਕੀ ਦਾ ਜਿਹੜਾ ਰਿਸ਼ਤਾ ਹੈ ਉਹ ਤੁਹਾਡੇ ਸਾਹਿਬਜ਼ਾਦੇ ਨਾਲ ਤੈਅ ਕਰਨਾ ਚਾਹੁੰਦੇ ਹਾਂ। ਗੁਰੂ ਸਾਹਿਬ ਨੇ ਹਾਂ ਕਰ ਦਿੱਤੀ। ਇਹ ਬਹੁਤ ਵੱਡਾ ਕਾਰਨ ਹੈ ਸ਼ਹੀਦੀ ਦਾ। ਤਿੰਨ ਕਾਰਨ ਪਹਿਲਾਂ ਤੁਹਾਨੂੰ ਦੱਸ ਦਿੱਤੇ ਨੇ। ਹਾਂ ਕਰਤੀ, ਰਿਸ਼ਤਾ ਪੱਕਾ ਹੋ ਗਿਆ। ਇਹ ਰਿਸ਼ਤਾ ਪੱਕਾ ਕਰਕੇ ਜਦੋਂ ਚੰਦੂ ਕੋਲ ਵਾਪਸ ਗਏ ਨਾ, ਚੰਦੂ ਨੂੰ ਕਹਿੰਦੇ ਨੇ ਵੀ ਤੂੰ ਜਿਹੜਾ ਆਖਿਆ ਸੀ ਚੰਗਾ ਘਰ ਲੱਭ ਕੇ ਆਏ ਆ, ਬੜਾ ਸੁੰਦਰ ਸੁਸ਼ੀਲ ਨੂਰਾਨੀ ਚਿਹਰਾ ਹੈ ਵਰ ਦਾ, ਲੜਕਾ ਬੜਾ ਸੁੰਦਰ ਹੈ, ਘਰ ਪਰਿਵਾਰ ਤੇਰੀ ਬਰਾਬਰ ਦੀ ਹੈਸੀਅਤ ਦਾ। ਪੁੱਛਦਾ ਕੌਣ? ਜਦੋਂ ਦੱਸਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਘਰ ਹੈ। ਅਹੰਕਾਰ ਵਿੱਚ ਬੋਲ ਬੋਲੇ ਵੀ ਉਹਨਾਂ ਦੀ ਹੈਸੀਅਤ ਮੇਰੇ ਨਾਲ ਕਿੱਥੋਂ ਮਿਲਦੀ ਹੈ, ਮੈਂ ਚੰਗੇ ਅਹੁਦੇ ਤੇ ਉਹ ਮੰਗ ਕੇ ਖਾਣ ਵਾਲੇ ਨੇ, ਸੰਗਤਾਂ ਨੂੰ ਭੇਟਾ ਕਰਦੀਆਂ ਨੇ, ਉਹਦੇ ਨਾਲ ਉਹਨਾਂ ਘਰ ਦਾ ਗੁਜ਼ਾਰਾ ਚੱਲਦਾ ਹੈ। ਇਹਨੇ ਬੜੇ ਊਲ ਜਲੂਲ ਬੋਲੇ ਵੀ ਤਾਂ ਮੰਗਤੇ ਨੇ, ਮੰਗ ਕੇ ਖਾਣ ਵਾਲੇ ਨੇ, ਮੇਰੇ ਬਰਾਬਰ ਉਹਨਾਂ ਦਾ ਰੁਤਬਾ ਨਹੀਂ। ਇੱਥੇ ਤੱਕ ਲਿਖਿਆ ਇਤਿਹਾਸ ਵਿੱਚ ਆਉਂਦਾ ਹੈ, ਇਹ ਕਹਿੰਦਾ ਤੁਸੀਂ ਚੁਬਾਰੇ ਦੀ ਇੱਟ ਮੋਰੀ ਵਿੱਚ ਲਾਏ ਹੋ, ਵੀ ਮੇਰੇ ਬਰਾਬਰ ਦਾ ਉਹਨਾਂ ਦਾ ਰੁਤਬਾ ਨਹੀਂ, ਰਿਸ਼ਤਾ ਤੁਸੀਂ ਗਲਤ ਕਰ ਆਏ ਹੋ। ਜਦੋਂ ਇਹ ਗੱਲਾਂ ਉੱਤੇ ਜੋ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਬੈਠੀ, ਉਹਨਾਂ ਨੇ ਸੁਣਿਆ ਵੀ ਗੁਰੂ ਨਾਨਕ ਦੇ ਘਰ ਨੂੰ ਇਹਨੇ ਨੀਵਾਂ ਆਖਿਆ, ਮਾੜੇ ਬਚਨ ਬੋਲੇ ਨੇ। ਉਹਨਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਸੁਨੇਹਾ ਭੇਜਿਆ, ਜੋ ਮਰਜ਼ੀ ਹੋ ਜੇ ਇਹਦੀ ਲੜਕੀ ਦਾ ਰਿਸ਼ਤਾ ਨਹੀਂ ਮਨਜ਼ੂਰ ਕਰਨਾ। ਸਾਧ ਸੰਗਤ ਜੀ, ਇਹ ਤੁਹਾਨੂੰ ਪਤਾ ਹੈ ਵੀ ਸੰਗਤ ਨੂੰ ਗੁਰੂ ਸਾਹਿਬਾਂ ਨੇ ਬਹੁਤ ਵੱਡਾ ਮਾਨ ਦਿੱਤਾ ਹੈ ਵੀ ਸੰਗਤ ਹਰ ਪ੍ਰਭ ਵਸੈ ਜੀਓ, ਸੰਗਤ ਵਿੱਚ ਪ੍ਰਮਾਤਮਾ ਵਸਦਾ ਹੈ। ਗੁਰੂ ਸਾਹਿਬਾਂ ਨੇ ਵੀ ਸੰਗਤ ਦੀ ਗੱਲ ਨਹੀਂ ਮੋੜੀ। ਜਦੋਂ ਸੁਨੇਹਾ ਮਿਲਿਆ, ਗੁਰੂ ਸਾਹਿਬ ਨੇ ਸੁਨੇਹਾ ਭੇਜਿਆ, ਚੰਦੂ ਅਸੀਂ ਤੇਰੀ ਲੜਕੀ ਦਾ ਰਿਸ਼ਤਾ ਨਹੀਂ ਲੈ ਸਕਦੇ, ਤੂੰ ਗੁਰੂ ਨਾਨਕ ਦੇ ਘਰ ਨੂੰ ਮਾੜੇ ਬੋਲ ਬੋਲੇ ਨੇ, ਆਪਣੇ ਆਪ ਨੂੰ ਚੁਬਾਰਾ ਦੱਸਦਾ।
ਹੁਣ ਜਦੋਂ ਰਿਸ਼ਤਾ ਟੁੱਟ ਗਿਆ, ਹੁਣ ਚੰਦੂ ਵੀ ਜਹਾਂਗੀਰ ਕੋਲ ਪਹੁੰਚਦਾ। ਦੇਖੋ, ਸ਼ੇਖ ਅਹਿਮਦ ਸ਼ਾਹ ਸਰਹੰਦੀ ਜਾ ਕੇ ਕੰਨ ਭਰਦਾ ਹੈ, ਮੁਰਤਜ਼ਾ ਖਾਨ ਜਾ ਕੇ ਚੁਗਲੀਆਂ ਕਰਦਾ ਹੈ, ਵੱਡਾ ਭਰਾ ਪ੍ਰਿਥੀ ਚੰਦ ਜਾ ਕੇ ਕਹਿੰਦਾ ਮੈਨੂੰ ਮੇਰਾ ਹੱਕ ਦਿਵਾਓ। ਹੁਣ ਇੱਕ ਹੋਰ ਵਾਧਾ ਹੋ ਗਿਆ ਵਿਰੋਧੀਆਂ ਵਿੱਚ, ਚੰਦੂ ਵੀ ਜਾ ਪਹੁੰਚਿਆ। ਕਹਿੰਦਾ ਮੇਰੇ ਨਾਲ ਵੀ ਅਨਿਆਏ ਹੋਇਆ, ਮੇਰੀ ਲੜਕੀ ਦਾ ਰਿਸ਼ਤਾ ਛੱਡ ਦਿੱਤਾ ਹੈ। ਹੁਣ ਇੱਕ ਬੰਦੇ ਨੂੰ ਰੋਜ਼ ਹੀ ਭਾਵੇਂ ਆਪਾਂ ਝੂਠ ਹੀ ਆਖੀ ਜਾਈਏ ਨਾ, ਫਲਾਣਾ ਬੰਦਾ ਇਸ ਤਰ੍ਹਾਂ ਦਾ, ਫਲਾਣਾ ਇਸ ਤਰ੍ਹਾਂ, ਮੰਨ ਹੀ ਲੈਂਦਾ। ਇਹਨਾਂ ਨੇ ਰੋਜ਼ ਗੁਰੂ ਅਰਜਨ ਦੇਵ ਮਹਾਰਾਜ ਦੇ ਖਿਲਾਫ ਜਹਾਂਗੀਰ ਦੇ ਕੰਨ ਭਰਨੇ, ਰੋਜ਼ ਚੁਗਲੀਆਂ ਇਹਨਾਂ ਨੇ ਲਾਉਣੀਆਂ। ਹੁਣ ਜਹਾਂਗੀਰ ਦੇ ਮਨ ਅੰਦਰ ਵੀ ਨਫ਼ਰਤ ਪੈਦਾ ਹੋ ਗਈ ਗੁਰੂ ਘਰ ਨੂੰ ਲੈ ਕੇ। ਉਹ ਇਸ ਗੱਲ ਦਾ ਇੱਥੋਂ ਪਤਾ ਲੱਗਦਾ, ਉਹਨੇ ਇੱਕ ਪੁਸਤਕ ਲਿਖੀ, ਆਪਣੀ ਜੀਵਨੀ ਲਿਖੀ ਹੈ ਤੁਜਕ ਏ ਜਹਾਂਗੀਰੀ, ਜਹਾਂਗੀਰ ਨੇ। ਉਹਦੇ ਚ ਲਿਖਦਾ ਹੈ ਵੀ ਮੈਂ ਇਹ ਜਿਹੜੀ ਝੂਠ ਦੀ ਦੁਕਾਨ ਚੱਲ ਰਹੀ ਸੀ ਪੰਜ ਪੀੜ੍ਹੀਆਂ ਤੋਂ, ਗੁਰੂ ਘਰ ਨੂੰ ਕਹਿ ਰਿਹਾ ਜਹਾਂਗੀਰ, ਪੰਜ ਪੀੜ੍ਹੀਆਂ ਤੋਂ ਜਿਹੜੀ ਝੂਠ ਦੀ ਦੁਕਾਨ ਚੱਲ ਰਹੀ ਸੀ, ਇਹ ਮੈਨੂੰ ਫੁੱਟੀ ਅੱਖ ਨਹੀਂ ਭਾਉਂਦੀ ਸੀ। ਮੈਨੂੰ ਬੰਦ ਕਰਨਾ ਚਾਹੁੰਦਾ ਸੀ, ਪਰ ਮੇਰੇ ਕੋਲ ਬਹਾਨਾ ਕੋਈ ਨਹੀਂ ਸੀ। ਮੈਨੂੰ ਬਹਾਨਾ ਮਿਲ ਗਿਆ। ਆਪਣੀ ਸਵੈ ਜੀਵਨੀ ਆਪਣੀ ਕਲਮ ਨਾਲ ਲਿਖਦਾ ਹੈ। ਇੰਨੇ ਨੂੰ ਇੱਕ ਹੋਰ ਘਟਨਾ ਵਾਪਰੀ। ਇਹਦੇ ਆਪਣੇ ਪੁੱਤਰ ਖੁਸਰੋ ਨੇ ਬਗਾਵਤ ਕਰ ਦਿੱਤੀ ਜਹਾਂਗੀਰ ਦੇ। ਉਹ ਜਾਨ ਬਚਾਉਂਦਾ ਬਚਾਉਂਦਾ ਗੁਰੂ ਸਾਹਿਬ ਦੇ ਦਰਬਾਰ ਵਿੱਚ ਆਇਆ। ਉਹਨੇ ਲੰਗਰ ਵਿੱਚ ਪ੍ਰਸ਼ਾਦਾ ਛਕਿਆ, ਗੁਰੂ ਸਾਹਿਬ ਅੱਗੇ ਮੱਥਾ ਟੇਕਿਆ, ਚਲਾ ਗਿਆ। ਹੁਣ ਵਿਰੋਧੀਆਂ ਨੇ ਇਹ ਵੀ ਗੱਲ ਜਾ ਕੇ ਜਹਾਂਗੀਰ ਨੂੰ ਦੱਸੀ ਵੀ ਗੁਰੂ ਸਾਹਿਬ ਨੇ ਤੇਰੇ ਪੁੱਤਰ ਦੇ ਮੱਥੇ ਤੇ ਤਿਲਕ ਲਾਇਆ, ਉਹਨੂੰ ਅਸ਼ੀਰਵਾਦ ਦਿੱਤਾ ਹੈ ਕਿ ਤੂੰ ਹਿੰਦੁਸਤਾਨ ਦਾ ਬਾਦਸ਼ਾਹ ਬਣੇਗਾ। ਉਹਨੂੰ ਕਹਿੰਦੇ ਮੇਰੇ ਬਾਗੀ ਪੁੱਤਰ ਨੂੰ ਇਹਨਾਂ ਨੇ ਪਨਾਹ ਦਿੱਤੀ, ਉਹਨੂੰ ਪ੍ਰਸ਼ਾਦਾ ਛਕਾਇਆ, ਉਹਨੂੰ ਅਸ਼ੀਰਵਾਦ ਦਿੱਤਾ, ਉਹਦੇ ਮੱਥੇ ਤੇ ਤਿਲਕ ਲਾਇਆ। ਕਹਿੰਦਾ ਮੈਨੂੰ ਬਹਾਨਾ ਮਿਲ ਗਿਆ। ਇਹਨੇ ਹੁਣ ਸ਼ੇਖ ਅਹਿਮਦ ਸ਼ਾਹ ਸਰਹੰਦੀ, ਮੁਰਤਜ਼ਾ ਖਾਨ, ਚੰਦੂ ਦੀਵਾਨ ਹੈ, ਉਹਨੂੰ ਕੋਲ ਬੁਲਾਇਆ। ਕਹਿੰਦਾ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਨਾਸਾ ਦੇ ਅਨੁਸਾਰ। ਇਹਨਾਂ ਦੀ ਜੋ ਜ਼ਮੀਨ ਜਾਇਦਾਦ ਪੈਸਾ ਉਹ ਜ਼ਬਤ ਕਰ ਲਈ ਜਾਏ। ਬਸ ਇੱਕ ਯਾਦ ਰੱਖਿਓ ਵੀ ਇਹਨਾਂ ਦੇ ਸਰੀਰ ਦਾ ਜਿਹੜਾ ਖੂਨ ਦਾ ਟੁਪਕਾ ਜ਼ਮੀਨ ਤੇ ਨਾ ਡਿੱਗੇ, ਕਿਉਂਕਿ ਸ਼ਹੀਦਾਂ ਦਾ ਖੂਨ ਜਦੋਂ ਜ਼ਮੀਨ ਤੇ ਡਿੱਗਦਾ ਤੇ ਅਣਗਿਣਤ ਸ਼ਹੀਦ ਪੈਦਾ ਕਰ ਦਿੰਦਾ ਹੈ, ਅਣਗਿਣਤ ਸ਼ਹੀਦ ਪੈਦਾ ਹੋ ਜਾਂਦੇ ਨੇ। ਹੁਣ ਜਦੋਂ ਇਹ ਸਜ਼ਾ ਸੁਣਾ ਦਿੱਤੀ ਗਈ ਆਸਾ ਦੇ ਅਨੁਸਾਰ, ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਗ੍ਰਿਫਤਾਰੀ ਦਾ ਹੁਕਮ ਭੇਜਿਆ ਗਿਆ। ਗੁਰੂ ਸਾਹਿਬ ਦੇ ਨਾਲ ਪੰਜ ਸਿੰਘ ਨੇ ਗ੍ਰਿਫਤਾਰ ਕਰਕੇ ਗੁਰੂ ਸਾਹਿਬ ਨੂੰ ਲਿਆਂਦਾ ਗਿਆ ਲਾਹੌਰ।
ਹੁਣ ਚੰਦੂ ਕਹਿੰਦਾ ਹੈ ਜਹਾਂਗੀਰ ਨੂੰ, ਬਾਦਸ਼ਾਹ ਸਲਾਮਤ, ਇਹ ਤੁਹਾਡੇ ਤੋਂ ਵੱਧ ਮੇਰੇ ਦੋਸ਼ੀ ਨੇ, ਮੇਰੀ ਲੜਕੀ ਦਾ ਇਹਨਾਂ ਨੇ ਰਿਸ਼ਤਾ ਤੋੜਿਆ, ਇਹਨਾਂ ਨੂੰ ਮੇਰੇ ਹਵਾਲੇ ਕਰ ਦਿਓ, ਮੈਂ ਇਹਨਾਂ ਨੂੰ ਈਨ ਮਨਾਵਾਂਗਾ, ਮੈਂ ਇਹਨਾਂ ਨੂੰ ਸਜ਼ਾ ਦੇਵਾਂਗਾ, ਕਠੋਰ ਤੋਂ ਕਠੋਰ ਸਜ਼ਾ ਦੇਵਾਂਗਾ। ਹੁਣ ਚੰਦੂ ਦੇ ਹਵਾਲੇ ਕਰ ਦਿੱਤਾ। ਹੁਣ ਸਾਧ ਸੰਗਤ ਜੀ ਗੱਲ ਧਿਆਨ ਦਿਓ। ਹੁਣ ਚੰਦੂ ਆਇਆ, ਪਹਿਲਾ ਦਿਨ ਹੈ, ਗੁਰੂ ਸਾਹਿਬ ਨੂੰ ਆ ਕੇ ਕਹਿੰਦਾ ਹੈ ਵੀ ਮੇਰੀ ਬਾਦਸ਼ਾਹ ਦੇ ਨਾਲ ਬਣਦੀ ਹੈ, ਮੈਂ ਤੁਹਾਡੀ ਸਜ਼ਾ ਮਾਫ ਕਰਵਾ ਸਕਦਾ, ਪਰ ਮੇਰੀ ਲੜਕੀ ਦਾ ਜਿਹੜਾ ਰਿਸ਼ਤਾ ਹੈ ਉਹ ਕਬੂਲ ਕਰ ਲਓ। ਗੁਰੂ ਸਾਹਿਬ ਨੇ ਆਖਿਆ ਵੀ ਸੰਗਤ ਦਾ ਕਹਿਣਾ ਨਹੀਂ ਮੋੜ ਸਕਦੇ, ਸੰਗਤ ਨੇ ਇਨਕਾਰ ਕੀਤਾ ਹੈ, ਤੂੰ ਗੁਰੂ ਨਾਨਕ ਦੇ ਘਰ ਨੂੰ ਮਾੜਾ ਬੋਲਿਆ, ਅਸੀਂ ਤੇਰਾ ਰਿਸ਼ਤਾ ਮਨਜ਼ੂਰ ਨਹੀਂ ਕਰਨਾ। ਹੁਣ ਸਾਧ ਸੰਗਤ ਜੀ ਪਹਿਲਾ ਦਿਨ ਹੈ ਸਜ਼ਾ ਦਾ, ਅਸੀਂ ਤਾਂ ਕੇਵਲ ਇੰਨੇ ਕੀ ਜਾਣਦੇ ਹਾਂ ਵੀ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ। ਪਰ ਜੇ ਇਤਿਹਾਸ ਨੂੰ ਗਹਿਰਾਈ ਵਿੱਚ ਵਾਚੀਏ, ਜੋ ਸਾਡੇ ਕੋਲ ਪੁਰਾਣੇ ਸਰੋਤ ਨੇ, ਪੁਰਾਣੇ ਖਰੜੇ ਨੇ, ਉਹਨਾਂ 'ਚ ਪਤਾ ਲੱਗਦਾ ਵੀ ਕਿੰਨੀ ਕਠੋਰ ਸਜ਼ਾਵਾਂ ਇਹਦੇ ਤੋਂ ਪਹਿਲਾਂ ਦਿੱਤੀਆਂ ਗਈਆਂ। ਸਤਿਗੁਰੂ ਜੀ ਨੇ ਭੁੱਖੇ ਭਾਣੇ ਇਹ ਤਪਦੇ ਮੌਸਮ ਵਿੱਚ, ਜੇਠ ਹਾੜ ਦੇ ਮਹੀਨੇ ਵਿੱਚ ਭੁੱਖੇ ਭਾਣੇ ਪਿਆਸੇ ਬਿਠਾਇਆ ਗਿਆ। ਕਈ ਇਤਿਹਾਸਕਾਰ ਲਿਖਦੇ ਨੇ ਵੀ ਉਹਨਾਂ ਨੂੰ ਖੜਾ ਕਰਕੇ ਰੱਖਿਆ ਗਿਆ, ਭਾਵ ਪੀਣ ਵਾਸਤੇ ਪਾਣੀ ਨਹੀਂ ਦਿੱਤਾ, ਖਾਣ ਵਾਸਤੇ ਭੋਜਨ ਨਹੀਂ ਦਿੱਤਾ। ਸ਼ਾਮਾਂ ਪੈ ਗਈਆਂ, ਪਹਿਲਾ ਦਿਨ ਹੈ, ਚੰਦੂ ਆਉਂਦਾ, ਮੁਰਤਜ਼ਾ ਖਾਨ ਨਾਲ ਹੈ, ਸ਼ੇਖ ਅਹਿਮਦ ਸ਼ਾਹ ਸਰਹੰਦੀ ਨਾਲ ਹੈ। ਕਹਿੰਦੇ ਵੀ ਮਨ ਬਦਲਿਆ, ਇਹਦੀ ਲੜਕੀ ਦਾ ਰਿਸ਼ਤਾ ਕਬੂਲ ਕਰੋ। ਗੁਰੂ ਸਾਹਿਬ ਆਖਦੇ ਵੀ ਸਾਡਾ ਅੱਜ ਵੀ ਉਹੀ ਫੈਸਲਾ ਹੈ, ਅਸੀਂ ਸੰਗਤ ਦੀ ਗੱਲ ਨਹੀਂ ਮੋੜ ਸਕਦੇ। ਹੁਣ ਸ਼ੇਖ ਅਹਿਮਦ ਸ਼ਾਹ ਸਰਹੰਦੀ ਕਹਿੰਦਾ ਹੈ ਜੇ ਇਹ ਨਹੀਂ ਤਾਂ ਫਿਰ ਜਿਹੜਾ ਤੁਹਾਡੇ ਕੋਲੇ ਖਜ਼ਾਨਾ ਹੈ ਉਹ ਟੈਕਸ ਪੇ ਕਰੋ, ਬਾਦਸ਼ਾਹ ਨੂੰ ਟੈਕਸ ਦਿਓ। ਗੁਰੂ ਸਾਹਿਬ ਨੇ ਆਖਿਆ ਵੀ ਜੋ ਸਾਡੇ ਕੋਲ ਧਨ ਦੌਲਤ ਹੈ ਉਹ ਸੰਗਤ ਸਾਨੂੰ ਪ੍ਰੇਮ ਸਤਿਕਾਰ ਵਜੋਂ ਸਾਨੂੰ ਭੇਟਾ ਕਰਦੀ ਹੈ, ਉਹ ਅਸੀਂ ਤੈਨੂੰ ਟੈਕਸ ਨਹੀਂ ਦੇ ਸਕਦੇ। ਉਹਦੇ ਨਾਲ ਕਿਸੇ ਗਰੀਬ ਲੋੜਵੰਦ ਦਾ ਪੇਟ ਭਰਿਆ ਜਾ ਸਕਦਾ ਹੈ, ਕਿਸੇ ਨੂੰ ਵਸਤਰ ਲੈ ਕੇ ਦਿੱਤੇ ਜਾ ਸਕਦੇ ਨੇ, ਕਿਸੇ ਗਰੀਬ ਦਾ ਮਕਾਨ ਬਣਾ ਕੇ ਦਿੱਤਾ ਜਾ ਸਕਦਾ ਹੈ, ਗਰੀਬ ਦੀ ਮਦਦ ਕੀਤੀ ਜਾ ਸਕਦੀ ਹੈ, ਪਰ ਅਸੀਂ ਬਾਦਸ਼ਾਹ ਤੇਰੇ ਸ਼ਾਹੀ ਖਜ਼ਾਨੇ ਵਿੱਚ ਅਸੀਂ ਕਦੇ ਟੈਕਸ ਨਹੀਂ ਭਰਾਂਗੇ। ਹੁਣ ਦੂਜਾ ਦਿਨ ਹੋਇਆ, ਕਹਿੰਦੇ ਸਜ਼ਾ ਹੋਰ ਕਠੋਰ ਕਰੋ। ਗੁਰੂ ਸਾਹਿਬ ਨੂੰ ਇਹਨਾਂ ਨੇ ਉਬਲਦੀ ਦੇਗ ਵਿੱਚ ਉਬਾਲਿਆ। ਦੂਜਾ ਦਿਨ ਸ਼ਾਮਾਂ ਨੂੰ ਕੱਢਿਆ, ਸਰੀਰ ਸਾਰਾ ਛਲਨੀ ਛਲਨੀ ਹੈ। ਫੇਰ ਉਹੀ ਸਵਾਲ, ਗੁਰੂ ਸਾਹਿਬ ਆਖਦੇ ਨੇ ਸਾਡਾ ਅੱਜ ਵੀ ਉਹੀ ਜਵਾਬ ਹੈ, ਅਸੀਂ ਆਪਣੇ ਬਚਨਾਂ ਤੋਂ ਮੁਕਰਨ ਵਾਲੇ ਨਹੀਂ। ਹੁਣ ਸਾਧ ਸੰਗਤ ਜੀ, ਤੀਜੇ ਦਿਨ ਇਹਨਾਂ ਨੇ ਸਜ਼ਾ ਨੂੰ ਹੋਰ ਕਠੋਰ ਕੀਤਾ ਵੀ ਤੱਤੀ ਤਵੀ ਤੇ ਬਿਠਾਉਣ ਦਾ ਇਹਨਾਂ ਨੇ ਹੁਕਮ ਸੁਣਾਇਆ। ਤਵੀ ਨੂੰ ਤਪਾਇਆ ਗਿਆ। ਗੁਰੂ ਸਾਹਿਬ ਦੇਖ ਲਓ, ਤੀਜਾ ਦਿਨ ਹੈ, ਭੁੱਖੇ ਭਾਣੇ ਨੇ, ਆਖਿਆ ਵੀ ਤੱਤੀ ਤਵੀ ਤੇ ਬੈਠੋ। ਗੁਰੂ ਸਾਹਿਬ ਅਡੋਲ ਚਿੱਤ ਚੌਂਕੜਾ ਮਾਰ ਕੇ ਤੱਤੀ ਹੋਈ ਤਵੀ ਤੇ ਬੈਠ ਗਏ ਤੇ ਮੂੰਹ ਸੀਹ ਨਹੀਂ ਉਚਾਰੀ। ਬਚਨ ਆਖੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਠੰਡਕ ਸੀ ਉਹਨਾਂ ਦੇ ਅੰਦਰ। ਬਚਨ ਹੁੰਦਾ ਗੁਰਬਾਣੀ ਵਿੱਚ, ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟੇ ਘਾਮ, ਸੀਤਲ ਥੀਵੈ ਨਾਮ ਨਾਨਕਾ ਜਪੰਦੜੋ ਹਰ ਨਾਮ। ਇਹ ਨਾਮ ਦੀ ਠੰਡਕ ਸੀ। ਹੁਣ ਕਈ ਕਹਿ ਦਿੰਦੇ ਜਿਹੜੀ ਤਵੀ ਸੀ ਠੰਡੀ ਹੋ ਗਈ। ਨਹੀਂ, ਤਵੀ ਤਾਂ ਗਰਮ ਸੀ, ਸਰੀਰ ਛਾਲੇ ਛਾਲੇ ਹੋਇਆ, ਪਰ ਅਡੋਲ ਚਿੱਤ ਬੈਠੇ ਰਹੇ। ਇੱਥੇ ਸਾਈਂ ਮੀਆਂ ਮੀਰ ਆਉਂਦਾ ਹੈ ਗੁਰੂ ਸਾਹਿਬ ਨੂੰ ਮਿਲਣ ਵਾਸਤੇ। ਉਹਨੇ ਆ ਕੇ ਜਦੋਂ ਸਰੀਰ ਦੇ ਗੁਰੂ ਸਾਹਿਬ ਦਾ ਹਾਲ ਵੇਖਿਆ, ਬੜਾ ਬੈਰਾਗ ਵਿੱਚ ਆਇਆ। ਗੁਰੂ ਸਾਹਿਬ ਨੂੰ ਕਹਿੰਦਾ ਕਿ ਤੁਸੀਂ ਕੁਝ ਨਹੀਂ ਕਰਨਾ, ਮੈਨੂੰ ਹੁਕਮ ਕਰੋ, ਮੈਂ ਲਾਹੌਰ ਦੀ ਇੱਟ ਦੇ ਨਾਲ ਇੱਟ ਖੜਕਾ ਸਕਦਾ, ਮੈਨੂੰ ਹੁਕਮ ਕਰੋ। ਉਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਆਖਿਆ, ਸਾਈਂ ਜੀ, ਇਹ ਗੁਰੂ ਦਾ ਭਾਣਾ ਹੈ। ਇੱਕ ਵਾਰ ਤੁਸੀਂ ਸਵਾਲ ਕੀਤਾ ਸੀ, ਗੁਰਸਿੱਖ ਨੇ ਪੰਕਤੀ ਪੜ੍ਹੀ ਸੀ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਵੀ ਕੋਈ ਐਸਾ ਕਲਯੁਗ ਦੇ ਅੰਦਰ ਹੈ ਜੋ ਆਪਣੇ ਸਰੀਰ ਨੂੰ ਟੁਕੜੇ ਟੁਕੜੇ ਕਰਕੇ ਜਾਲ ਲਵੇ, ਸਾੜ ਲਵੇ, ਕੋਈ ਹੈ? ਕਹਿੰਦੇ ਤੇਰੀ ਉਸ ਪੰਕਤੀ ਦਾ ਜਵਾਬ ਅਸੀਂ ਅੱਜ ਦੇ ਰਹੇ ਹਾਂ। ਉਸ ਪੰਕਤੀ ਦਾ ਜਵਾਬ ਮੰਨ ਇਸ ਗੱਲ ਨੂੰ। ਪਰ ਉਹ ਕਹਿੰਦਾ ਨਹੀਂ, ਮੇਰੇ ਤੋਂ ਵੇਖਿਆ ਨਹੀਂ ਜਾਂਦਾ। ਗੁਰੂ ਸਾਹਿਬ ਨੇ ਆਖਿਆ, ਗੱਲ ਧਿਆਨ ਦਿਓ ਵੀ ਜਦੋਂ ਅਸੀਂ ਹਰਮੰਦਰ ਸਾਹਿਬ ਦਾ ਨੀਂਹ ਪੱਥਰ ਰੱਖਿਆ ਸੀ, ਤੈਨੂੰ ਬੁਲਾਇਆ ਸੀ, ਤੂੰ ਵੇਖਿਆ, ਜਦੋਂ ਤੂੰ ਨੀਂਹ ਪੱਥਰ ਰੱਖਿਆ ਸਾਡੇ ਚਿਹਰੇ ਤੇ ਕਿੰਨੀ ਖੁਸ਼ੀ ਸੀ, ਕਿੰਨੀ ਮੁਸਕਰਾਹਟ ਸੀ। ਕਹਿੰਦਾ ਹਾਂ ਵੇਖਿਆ। ਕਹਿੰਦੇ ਹੁਣ ਤੂੰ ਖੁਸ਼ ਹੋ, ਤੇਰੇ ਚਿਹਰੇ ਤੇ ਮੁਸਕਰਾਹਟ ਹੋਣੀ ਚਾਹੀਦੀ ਹੈ। ਤੂੰ ਨੀਂਹ ਪੱਥਰ ਰੱਖਿਆ, ਉੱਥੇ ਅੱਜ ਅਸੀਂ ਨੀਂਹ ਰੱਖ ਕੇ ਚੱਲੇ ਹਾਂ ਸ਼ਹੀਦਾਂ ਦੀ। ਜਿੰਨੀ ਨੀਂਹ ਮਜ਼ਬੂਤ ਹੋਵੇਗੀ, ਉਨੀ ਅੱਗੇ ਜਿਹੜੇ ਸਾਡੀ ਕੌਮ ਹੈ, ਮੇਰੇ ਕੌਮ ਵਿੱਚ ਹੋਣ ਵਾਲੇ ਸ਼ਹੀਦ ਉਹ ਕਦੇ ਡੋਲਣਗੇ ਨਹੀਂ। ਜਿੰਨੀ ਨੀਂਹ ਮਜ਼ਬੂਤ ਹੋਵੇਗੀ, ਮੈਂ ਸ਼ਹੀਦੀ ਦੀ ਨੀਂਹ ਰੱਖ ਕੇ ਚੱਲਾਂ। ਤੇ ਸਾਈਂ ਮੀਆਂ ਮੀਰ ਚੁੱਪ ਹੋ ਗਿਆ। ਗੁਰੂ ਸਾਹਿਬ ਦੇ ਚਿਹਰੇ ਤੇ ਮੁਸਕਰਾਹਟ ਵੇਖ ਕੇ ਇਸ ਗੱਲ ਤੋਂ ਅੰਦਾਜ਼ਾ ਲੱਗਦਾ ਹੈ ਵੀ ਪਹਿਲੀ ਜਿਹੜੀ ਸ਼ਹੀਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਉਹਦੇ ਤੋਂ ਬਾਅਦ ਅਣਗਿਣਤ ਸ਼ਹੀਦੀਆਂ ਹੋਈਆਂ, ਕੋਈ ਵੀ ਡੋਲਿਆ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਕਾ ਤੁਸੀਂ ਸਾਰੇ ਜਾਣਦੇ ਹੋ, ਛੋਟੇ ਸਾਹਿਬਜ਼ਾਦਿਆਂ ਦੇ ਸਾਕੇ ਤੁਸੀਂ ਸੁਣੇ ਨੇ ਸਾਰਿਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਹੈ, ਭਾਈ ਮਨੀ ਸਿੰਘ ਜੀ ਨੇ, ਬਾਬਾ ਦੀਪ ਸਿੰਘ ਜੀ ਨੇ, ਹੋਰ ਬੜੀਆਂ ਹੋਰ ਸਾਡੇ ਕੋਲੇ ਬਹੁਤ ਉਦਾਹਰਨਾਂ ਨੇ ਜੋ ਅਸੀਂ ਇਤਿਹਾਸ ਵਿੱਚ ਆਪਾਂ ਵੇਖਦੇ ਹਾਂ, ਸੁਣਦੇ ਹਾਂ। ਸਾਧ ਸੰਗਤ ਜੀ, ਦੇਖੋ ਇੱਥੋਂ ਸਾਨੂੰ ਪਤਾ ਲੱਗਦਾ ਹੈ ਵੀ ਦੇਖੋ ਇੱਥੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਵੀ ਗੁਰੂ ਸਾਹਿਬ ਨੇ ਕੈਸੀ ਨੀਂਹ ਰੱਖੀ। ਛੋਟੇ ਛੋਟੇ ਸਾਹਿਬਜ਼ਾਦੇ, ਉਹਨਾਂ ਨੇ ਜ਼ਾਲਮਾਂ ਦੀ ਈਨ ਨਹੀਂ ਮੰਨੀ, ਹੱਸਦੇ ਹੋਏ ਉਹ ਆਪਣੀ ਜਾਨ ਕੁਰਬਾਨ ਕਰ ਗਏ। ਹੁਣ ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਨੂੰ ਫੇਰ ਸ਼ਾਮਾਂ ਨੂੰ ਪੁੱਛਿਆ ਗਿਆ, ਸਾਈਂ ਮੀਆਂ ਮੀਰ ਮਿਲ ਕੇ ਵਾਪਸ ਮੁੜ ਗਿਆ ਪਰ ਬੜਾ ਉਦਾਸ ਹੈ। ਹੁਣ ਇਹਨਾਂ ਨੇ ਸਜ਼ਾ ਵਿੱਚ ਹੋਰ ਵਾਧਾ ਕੀਤਾ ਵੀ ਅਗਲੇ ਦਿਨ ਤੱਤੀ ਤਵੀ ਤੇ ਬਿਠਾ ਕੇ ਵੀ ਸਿਰ ਤੇ ਤੱਤਾ ਰੇਤ ਇਹਨਾਂ ਦੇ ਪਾਇਆ ਜਾਏ। ਇੱਕ ਭੜਪੁੰਜੇ ਨੂੰ ਪਹਿਲਾਂ ਸਾਰੇ ਸ਼ਹਿਰ ਵਿੱਚ ਘੁੰਮੇ, ਕੋਈ ਵੀ ਨਾ ਮੰਨਿਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਿਰ ਤੇ ਰੇਤ ਪਾਉਣ ਨੂੰ। ਪਰ ਇੱਕ ਇਤਿਹਾਸ ਵਿੱਚ ਜ਼ਿਕਰ ਆਇਆ ਗੁਰਦਿੱਤਾ, ਇਹ ਭੜਪੁੰਜਾ ਇਹਨਾਂ ਨੇ ਲਿਆਉਂਦਾ, ਉਹਨੂੰ ਡਰਾਇਆ ਧਮਕਾਇਆ, ਇਹ ਡਰਦੇ ਮਾਰੇ ਆ ਗਿਆ। ਨਾ ਚਾਹੁੰਦਿਆਂ ਹੋਇਆਂ ਵੀ ਚੰਦੂ ਕੋਲ ਖਲੋਤਾ ਹੈ, ਮੁਰਤਜ਼ਾ ਖਾਨ ਕੋਲ ਖੜਾ ਹੈ, ਸ਼ੇਖ ਅਹਿਮਦ ਸ਼ਾਹ ਸਰਹੰਦੀ ਕੋਲ ਖੜਾ ਹੈ। ਗੁਰੂ ਸਾਹਿਬ ਤੱਤੀ ਤਵੀ ਤੇ ਚੌਂਕੜਾ ਮਾਰ ਕੇ ਅਡੋਲ ਚਿੱਤ ਬੈਠੇ ਨੇ। ਇਹ ਭਰ ਭਰ ਕੇ ਤੱਤੇ ਰੇਤ ਦੇ ਕੜਛੇ ਗੁਰੂ ਸਾਹਿਬ ਦੇ ਪਾਵਨ ਸੀਸ ਤੇ ਪਾ ਰਹੇ ਹੈ। ਨਾ ਚਾਹੁੰਦਿਆਂ ਹੋਇਆਂ ਵੀ ਪਾ ਰਿਹਾ ਹੈ। ਇਹ ਤਾਂ ਮਨ ਰੋਂਦਾ ਹੈ, ਦਿਲ ਰੋਂਦਾ ਹੈ, ਪਰ ਇਹਨੇ ਰੇਤ ਪਾਇਆ। ਹੁਣ ਸ਼ਾਮਾਂ ਨੂੰ ਇਤਿਹਾਸ ਵਿੱਚ ਜ਼ਿਕਰ ਹੁੰਦਾ ਹੈ, ਜਦੋਂ ਤੱਤੀ ਤਵੀ ਤੋਂ ਗੁਰੂ ਸਾਹਿਬ ਨੂੰ ਲਾਹਿਆ ਤੇ ਗੁਰੂ ਸਾਹਿਬ ਚੱਲਣ ਵਿੱਚ ਅਸਮਰਥ ਸਨ, ਕਿਉਂਕਿ ਕੁਝ ਖਾਣ ਪੀਣ ਨੂੰ ਨਹੀਂ ਦਿੱਤਾ ਗਿਆ, ਸਜ਼ਾਵਾਂ ਤਨ ਨੂੰ ਦਿੱਤੀਆਂ ਜਾ ਰਹੀਆਂ ਨੇ। ਹੁਣ ਗੁਰੂ ਸਾਹਿਬ ਨੂੰ ਸਹਾਰਾ ਦੇ ਕੇ ਉਹਨਾਂ ਨੂੰ ਲਿਆਂਦਾ ਗਿਆ। ਫਿਰ ਉਹੀ ਸਵਾਲ ਪੁੱਛਦਾ ਚੰਦੂ, ਮੁਰਤਜ਼ਾ ਖਾਨ ਦਾ ਵੀ ਉਹੀ ਸਵਾਲ ਹੈ, ਪਰ ਗੁਰੂ ਸਾਹਿਬ ਆਖਦੇ ਨੇ ਸਾਡਾ ਅੱਜ ਵੀ ਉਹੀ ਜਵਾਬ ਹੈ ਵੀ ਤੁਸੀਂ ਜਿੰਨਾ ਮਰਜ਼ੀ ਜ਼ੁਲਮ ਢਾਓ, ਜੋ ਤੁਹਾਡਾ ਦਿਲ ਕਰਦਾ ਸਜ਼ਾ ਦੇ ਸਕਦੇ ਹੋ, ਅਸੀਂ ਸੰਗਤ ਦੀ ਗੱਲ, ਸੰਗਤ ਦਾ ਕਹਿਣਾ ਮੋੜ ਨਹੀਂ ਸਕਦੇ। ਸੰਗਤ ਦਾ ਜਿਹੜਾ ਪੈਸਾ ਹੈ ਜੋ ਸੰਗਤ ਨੇ ਦਸਵੰਧ ਦਿੱਤਾ ਹੈ, ਉਹ ਅਸੀਂ ਸਰਕਾਰੀ ਖਜ਼ਾਨੇ ਵਿੱਚ ਨਹੀਂ ਦੇ ਸਕਦੇ। ਗਰੀਬ ਦੀ ਲੋੜ ਪੂਰੀ ਕਰ ਸਕਦੇ ਹਾਂ, ਗਰੀਬ ਦੀ ਮਦਦ ਕਰ ਸਕਦੇ ਹਾਂ। ਹੁਣ ਇਸ ਤਰ੍ਹਾਂ ਜਦੋਂ ਇਹੀ ਜਵਾਬ ਸੁਣਿਆ ਸਾਧ ਸੰਗਤ ਜੀ, ਫੇਰ ਆ ਗਿਆ ਦਿਨ ਤੀਹ ਮਈ ਸੋਲਾਂ ਸੌ ਛੇ ਈਸਵੀ। ਕਈ ਇਤਿਹਾਸਕਾਰ ਲਿਖਦੇ ਨੇ ਵੀ ਗੁਰੂ ਸਾਹਿਬ ਨੇ ਇੱਛਾ ਪ੍ਰਗਟ ਕੀਤੀ ਵੀ ਮੈਂ ਇਸ਼ਨਾਨ ਕਰਨਾ ਚਾਹੁੰਦਾ, ਪਰ ਐਸਾ ਨਹੀਂ। ਇਹ ਵੀ ਜ਼ਾਲਮਾਂ ਵੱਲੋਂ ਇੱਕ ਸਜ਼ਾ ਸੀ ਵੀ ਸਰੀਰ ਜਿਹੜਾ ਛਾਲੇ ਛਾਲੇ ਹੋਇਆ ਹੈ, ਛਲਨੀ ਹੋਇਆ ਹੈ, ਵੀ ਰਾਵੀ ਦਾ ਠੰਡਾ ਜਲ ਪਾਣੀ ਜਦੋਂ ਸਰੀਰ ਨੂੰ ਲੱਗੇਗਾ ਤੇ ਅੱਤ ਦਾ ਕਸ਼ਟ ਹੋਵੇਗਾ, ਅਕਹਿ ਦਰਦ ਹੋਵੇਗਾ, ਹੋ ਸਕਦਾ ਮੰਨ ਜਾਣ। ਇਹਨਾਂ ਨੇ ਗੁਰੂ ਸਾਹਿਬ ਨੂੰ ਜਾ ਕੇ ਰਾਵੀ ਦਰਿਆ ਵਿੱਚ ਇਹਨਾਂ ਨੇ ਸੁੱਟ ਦਿੱਤਾ।
ਹੁਣ ਰਾਵੀ ਦਰਿਆ ਵਿੱਚ ਉੱਥੇ ਗੁਰੂ ਸਾਹਿਬ ਨੇ ਆਖਿਆ ਸੀ ਵੀ ਹੁਣ ਡੇਰਾ ਆ ਗਿਆ ਹੈ। ਜਦੋਂ ਲੈ ਕੇ ਚੱਲੇ ਸੀ ਵੀ ਡੇਰਾ ਆ ਗਿਆ, ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਇਸ ਤਰ੍ਹਾਂ ਗੁਰੂ ਸਾਹਿਬ ਦੀ ਸ਼ਹਾਦਤ ਹੋਈ। ਸ਼ਹਾਦਤ ਤੋਂ ਇਹ ਪਤਾ ਲੱਗਦਾ ਹੈ ਵੀ ਦੇਖੋ ਗੁਰੂ ਸਾਹਿਬ ਨੇ ਜੋ ਸਾਡੇ ਵਾਸਤੇ ਪੂਰਨੇ ਪਾਏ। ਦੇਖੋ ਅੱਜ ਆਪਾਂ ਦਿਨ ਮਨਾ ਰਹੇ ਹਾਂ, ਉਹਨਾਂ ਦੀ ਯਾਦ ਮਨਾ ਰਹੇ ਹਾਂ ਆਪਾਂ, ਤੇ ਯਾਦ ਮਨਾਉਣਾ, ਦਿਨ ਮਨਾਉਣੇ ਤਾਂ ਮੁਬਾਰਕ ਨੇ। ਉਹਨਾਂ ਦਾ ਜਿਹੜਾ ਹੁਕਮ ਹੈ, ਉਹਨਾਂ ਦਾ ਜਿਹੜਾ ਉਪਦੇਸ਼ ਹੈ, ਉਹ ਸਾਡੇ ਹਿਰਦੇ 'ਚ ਵਸੇ। ਦੇਖੋ ਜਿਹੜਾ ਸਾਕਾ ਮੈਂ ਤੁਹਾਨੂੰ ਸੁਣਾਇਆ ਹੈ, ਬੜਾ ਸੁੱਖ ਹੈ ਸੁਣਾਉਣਾ, ਤੁਸੀਂ ਸੁਣ ਲਿਆ, ਬੜਾ ਸੁੱਖ ਹੈ। ਥੋੜਾ ਜਿਹਾ ਵੀ ਕਿਤੇ ਸੇਕ ਲੱਗ ਜੇ ਨਾ ਤੇ ਬੰਦਾ ਤੜਫ ਉੱਠਦਾ ਹੈ। ਪਰ ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਕੇ ਰੱਖਿਆ, ਉਹਨਾਂ ਨੇ ਅੱਗ ਕੋਈ ਘੱਟ ਨਹੀਂ ਬਾਲੀ ਹੋਵੇਗੀ, ਉਬਲਦੀ ਦੇਗ ਵਿੱਚ ਉਬਾਲਿਆ। ਤੇ ਇਹਨਾਂ ਦਿਨਾਂ ਵਿੱਚ ਬੰਦਾ ਪਾਣੀ ਤੋਂ ਬਗੈਰ ਹੀ ਮਰ ਜਾਂਦਾ ਜੇ ਪਾਣੀ ਨਾ ਪੀਣ ਨੂੰ ਮਿਲੇ, ਜਿਸ ਤਰ੍ਹਾਂ ਦਾ ਮੌਸਮ ਹੈ। ਤੇ ਚਾਰ ਦਿਨ ਤੱਕ ਨਾ ਖਾਣ ਵਾਸਤੇ ਨਾ ਪੀਣ ਵਾਸਤੇ ਅੱਤ ਦਾ ਜ਼ੁਲਮ ਢਾਇਆ ਗੁਰੂ ਸਾਹਿਬ ਤੇ। ਪਰ ਗੁਰੂ ਸਾਹਿਬ ਅਡੋਲ ਰਹੇ ਤੇ ਹੁਕਮ ਕਰ ਆਏ ਸਨ ਬਾਬਾ ਬੁੱਢਾ ਜੀ ਨੂੰ ਵੀ ਹੁਣ ਸ਼ਾਂਤੀ ਦੇ ਨਾਲ ਕੰਮ ਨਹੀਂ ਚੱਲਣਾ। ਹਰਗੋਬਿੰਦ ਪਾਤਸ਼ਾਹ ਜੀ ਨੂੰ ਦੋ ਕਿਰਪਾਨਾਂ ਪਹਿਨਾਨੀਆਂ ਨੇ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ, ਇੱਕ ਭਗਤੀ ਇੱਕ ਸ਼ਕਤੀ। ਵੀ ਹੁਣ ਭਗਤੀ ਤੇ ਸ਼ਕਤੀ ਦਾ ਸੁਮੇਲ ਹੋਵੇਗਾ। ਹੁਣ ਤੱਕ ਨਿਮਰਤਾ ਵਿੱਚ ਸ਼ਾਂਤੀ ਦੇ ਨਾਲ ਪ੍ਰਚਾਰ ਕੀਤਾ, ਪਰ ਹੁਣ ਗੱਲ ਸ਼ਾਂਤੀ ਨਾਲ ਬਣਨ ਵਾਲੀ ਨਹੀਂ। ਹੁਣ ਮੀਰੀ ਦੇ ਨਾਲ ਪੀਰੀ ਵੀ ਸ਼ਕਤੀ ਦਾ ਵੀ ਨਾਲ ਬਲ ਦਾ ਪ੍ਰਯੋਗ ਕਰਨਾ ਪਵੇਗਾ। ਤੇ ਗੁਰੂ ਸਾਹਿਬ ਨੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ।